ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਰਾਜ ਦਾ ਕੀ ਹੋਇਆ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੰਘਾਂ ਨੇ ਅੱਡ-ਅੱਡ ਫੌਜੀ ਇਕਾਈਆਂ ਬਣਾ ਲਈਆਂ, ਜਿਨ੍ਹਾਂ ਨੂੰ ਕਿ ਮਿਸਲਾਂ ਕਿਹਾ ਜਾਂਦਾ ਸੀ। ਹਰ ਇੱਕ ਮਿਸਲ ਦਾ ਇੱਕ ਮੁਖੀਆ ਹੁੰਦਾ ਸੀ ਤੇ ਹਰ ਇੱਕ ਮਿਸਲ ਵਿੱਚ ਗਿਣਤੀ ਦੇ ਘੋੜਸਵਾਰ ਤੇ ਲੜਾਕੇ ਸਿੰਘ ਹੁੰਦੇ ਸੀ। ਇਹਨਾਂ ਮਿਸਲਾਂ ਨੇ ਪੰਜਾਬ ਉੱਤੇ ਕਈ ਸਾਲ ਰਾਜ ਕੀਤਾ, ਪਰ ਇਹਨਾਂ ਵਿੱਚ ਇੱਕ ਕਮੀ ਸੀ ਕਿ ਇਹ ਮਿਸਲਾਂ ਅੱਡ-ਅੱਡ ਆਪਣੇ-ਆਪਣੇ ਇਲਾਕਿਆਂ ਵਿੱਚ ਰਾਜ ਕਰਦੀਆਂ ਸੀ। ਇਕਜੁੱਟ ਹੋ ਕੇ ਇਹਨਾਂ ਨੇ ਇੱਕ ਰਾਜ, ਇੱਕ ਮੁਖੀਆ ਨਹੀਂ ਬਣਾਇਆ। ਇਹਨਾਂ ਨੇ ਲਗਭਗ 1716 ਤੋਂ ਲੈ ਕੇ 1799 ਤੱਕ ਰਾਜ ਕੀਤਾ, ਜਦੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਇੱਕ ਕਰਕੇ ਵੱਡਾ ਸਿੱਖ ਰਾਜ ਕਾਇਮ ਨਹੀਂ ਕੀਤਾ। ਹੁਣ ਅਸੀਂ ਕੁਝ ਮਿਸਲਾਂ ਤੇ ਉਹਨਾਂ ਦੇ ਮੁਖੀ ਤੇ ਉਹਨਾਂ ਵਿੱਚ ਸਿੰਘਾਂ ਦੀ ਗਿਣਤੀ ਬਾਰੇ ਜਾਣਦੇ ਹਾਂ। ਜਿਵੇਂ ਕਿ ਸਭ ਤੋਂ ਤਾਕਤਵਰ ਮਿਸਲ ਭੰਗੀ ਮਿਸਲ ਸੀ, ਜਿਸ ਦਾ ਮੁਖੀ ਹਰੀ ਸਿੰਘ ਭੰਗੀ ਅਤੇ ਗੁੱਜਰ ਸਿੰਘ ਸੀ। ਇਸ ਮਿਸਲ ਨੇ ਜੰਮੂ, ਗੁਜਰਾਤ, ਅੰਮ੍ਰਿਤਸਰ ਦੇ ਬਹੁਤ ਵੱਡੇ ਹਿੱਸਿਆਂ ਤੇ ਰਾਜ ਕੀਤਾ। ਇਸ ਮਿਸਲ ਵਿੱਚ ਲਗਭਗ 10,000 ਤੋਂ 20,000 ਸਿੰਘ ਸਨ। ਸ਼ੁਕਰਚੱਕੀਆ ਮਿਸਲ। ਇਸ ਮਿਸਲ ਨੇ ਗੁੱਜਰਾਂਵਾਲਾ ਦੇ ਕਾਫੀ ਵੱਡੇ ਇਲਾਕੇ ਤੇ ਬਹੁਤ ਲੰਬਾ ਸਮਾਂ ਰਾਜ ਕੀਤਾ। ਇਸ ਵਿੱਚ ਲਗਭਗ 5000 ਘੋੜਸਵਾਰ ਸਨ ਤੇ ਕਾਫੀ ਲੜਾਕੇ ਸਿੰਘ ਵੀ ਸਨ। ਇਸ ਦੇ ਮੁਖੀ ਮਹਾਂ ਸਿੰਘ, ਚੜ੍ਹਤ ਸਿੰਘ ਅਤੇ ਮਹਾਰਾਜਾ ਰਣਜੀਤ ਸਿੰਘ ਵੀ ਇਸੇ ਮਿਸਲ ਦੇ ਸੰਬੰਧਿਤ ਸਨ। ਕਨ੍ਹਈਆ ਮਿਸਲ। ਇਸ ਮਿਸਲ ਨੇ ਗੁਰਦਾਸਪੁਰ ਤੇ ਕਾਂਗੜਾ ਦੇ ਬਹੁਤ ਵੱਡੇ ਇਲਾਕਿਆਂ ਤੇ ਕਾਫੀ ਲੰਬਾ ਸਮਾਂ ਰਾਜ ਕੀਤਾ। ਇਸ ਵਿੱਚ ਲਗਭਗ 8000 ਤੋਂ 10,000 ਲੜਾਕੇ ਸਿੰਘ ਅਤੇ ਘੋੜਸਵਾਰ ਸਨ। ਇਸ ਦੇ ਮੁਖੀ ਜੈ ਸਿੰਘ ਸਨ। ਰਾਮਗੜ੍ਹੀਆ ਮਿਸਲ। ਇਹਨਾਂ ਦੇ ਮੁਖੀ ਜੱਸਾ ਸਿੰਘ ਰਾਮਗੜ੍ਹੀਆ ਸਨ ਅਤੇ ਇਹਨਾਂ ਨੇ ਅੰਮ੍ਰਿਤਸਰ, ਬਟਾਲਾ ਅਤੇ ਹੋਰ ਕਈ ਪਹਾੜੀ ਖੇਤਰਾਂ ਵਿੱਚ ਰਾਜ ਕੀਤਾ। ਇਹਨਾਂ ਕੋਲ ਲਗਭਗ 3 ਤੋਂ 4000 ਸਿੰਘ ਘੋੜਸਵਾਰ ਸਨ। ਫੂਲਕੀਆ ਮਿਸਲ। ਇਹਨਾਂ ਦੇ ਮੁਖੀ ਫੂਲ ਸਿੰਘ ਅਤੇ ਰਾਜਾ ਆਲਾ ਸਿੰਘ, ਜਿਨ੍ਹਾਂ ਨੇ ਕਿ ਪਟਿਆਲਾ ਰਿਆਸਤ ਨੂੰ ਅੱਗੇ ਤੋਰਿਆ। ਇਹ ਬਾਕੀ ਮਿਸਲਾਂ ਤੋਂ ਵੱਖਰੀਆਂ ਸਨ ਕਿਉਂਕਿ ਇਹ ਮਹਾਰਾਜਾ ਰਣਜੀਤ ਸਿੰਘ ਨਾਲ ਨਹੀਂ ਰਲੇ। ਇਹਨਾਂ ਤੋਂ ਇਲਾਵਾ ਕੁਝ ਮਿਸਲਾਂ ਹੋਰ ਸਨ, ਜਿਵੇਂ ਕਿ ਆਹਲੂਵਾਲੀਆ, ਡੱਲੇਵਾਲੀਆ, ਸਿੰਘਪੁਰੀਆ, ਨਕਈ। ਇਹਨਾਂ ਸਾਰੀਆਂ ਮਿਸਲਾਂ ਨੇ ਪੰਜਾਬ ਉੱਤੇ ਲਗਭਗ 70 ਤੋਂ 80 ਸਾਲ ਤੱਕ ਰਾਜ ਕੀਤਾ, ਪਰ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਇਹਨਾਂ ਨੂੰ ਇੱਕ ਕੀਤਾ ਤਾਂ ਐਸਾ ਸਿੱਖ ਰਾਜ ਸਿਰਜਿਆ ਗਿਆ ਜਿਸ ਦੀ ਮਿਸਾਲ ਕਿ ਪੂਰੀ ਦੁਨੀਆ ਵਿੱਚ ਦਿੱਤੀ ਜਾਂਦੀ ਹੈ। ਸਾਡਾ ਇਹ ਸੀਰੀਜ਼ ਸ਼ੁਰੂ ਕਰਨ ਦਾ ਇੱਕੋ ਮੰਤਵ ਹੈ ਕਿ ਸਾਡੀ ਪੀੜ੍ਹੀ ਨੂੰ ਸਿੱਖ ਰਾਜ ਬਾਰੇ ਪਤਾ ਲੱਗੇ ਕਿ ਸਿੱਖ ਰਾਜ ਵਿੱਚ ਕੀ ਕੁਝ ਛੋਟੀਆਂ-ਛੋਟੀਆਂ ਗਲਤੀਆਂ ਕਾਰਨ ਅਸੀਂ ਆਪਣਾ ਸਿੱਖ ਰਾਜ ਗਵਾਇਆ, ਕਿਹਨਾਂ ਨੇ ਸਾਨੂੰ ਧੋਖਾ ਦਿੱਤਾ ਤੇ ਕਿਸ ਕਾਰਨ ਸਾਡਾ ਸਿੱਖ ਰਾਜ ਗੁਆਚ ਗਿਆ। ਅਸੀਂ ਸਿੱਖ ਰਾਜ ਦੁਬਾਰਾ ਕਾਇਮ ਕਰਨਾ ਚਾਹੁੰਦੇ ਹਾਂ, ਜਿਸ ਵਿੱਚ ਕਿ ਸਾਰੇ ਧਰਮਾਂ ਨੂੰ ਬਰਾਬਰਤਾ ਦਿੱਤੀ ਜਾਵੇ, ਅਮੀਰ ਗਰੀਬ ਹਰ ਜਾਤ ਪਾਤ ਨੂੰ ਇੱਕ ਮੰਨਿਆ ਜਾਵੇ, ਸਾਰੇ ਧਰਮਾਂ ਦੀਆਂ ਮੰਦਰ ਮਸਜਿਦਾਂ ਇੱਕ ਹੋਣ, ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਮਿਸਾਲ ਕਾਇਮ ਕੀਤੀ ਸੀ।